ਸਿਕਸਥ ਔਰ ਸੈਵਨਥ ਗ੍ਰੇਡ ਦਾ ਬੱਚਾ ਸੀ ਅਤੇ ਕਲਾਸ ਇੰਚਾਰਜ ਦੀ ਡਿਊਟੀ ਹੁੰਦੀ ਸੀ ਕਿ ਬੱਚਿਆਂ ਦੇ ਨਾਲ ਬੈਠ ਕੇ ਲੰਚ ਕਰਨਾ। ਤਾਂ ਉਹ ਬੱਚਾ ਕੀ ਕਰਦਾ ਸੀ, ਸ਼ਰਾਰਤੀ ਬੜਾ ਸੀ, ਰੋਜ਼ ਹੀ ਕਦੇ ਆਪਣੀ ਜਾਂ ਕਦੇ ਨਾਲ ਦੇ ਬੱਚੇ ਦੀ ਸਬਜ਼ੀ ਡੋਲ੍ਹ ਦਿੰਦਾ ਸੀ। ਤਾਂ ਇੱਕ ਦਿਨ ਹੋਇਆ, ਦੋ ਦਿਨ ਹੋਇਆ, ਤਿੰਨ ਦਿਨ ਹੋਇਆ, ਮੈਡਮ ਵਿਚਾਰੇ ਪੀਅਨ ਨੂੰ ਬੁਲਾ ਕੇ ਸਾਫ਼ ਕਰਵਾ ਦਿੰਦੇ ਸੀ। ਬਟ ਉਸ ਬੱਚੇ ਨੂੰ ਸਬਕ ਵੀ ਸਿਖਾਉਣਾ ਜ਼ਰੂਰੀ ਸੀ, ਐਜ਼ ਅ ਪਨਿਸ਼ਮੈਂਟ ਕਹਿ ਲਓ ਜਾਂ ਉਹਨੂੰ ਸਿਖਾਉਣ ਦੇ ਲਈ ਕਿ ਅੱਗੇ ਤੋਂ ਬੱਚਾ ਉਹ ਗਲਤੀ ਨਾ ਕਰੇ। ਤਾਂ ਮੈਡਮ ਨੇ ਕਿਹਾ ਕਿ ਤੁਸੀਂ ਇਹ ਆਪਣੇ ਆਪ ਸਾਫ਼ ਕਰਨਾ। ਤਾਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਅਗਲੇ ਹੀ ਦਿਨ ਉਸ ਬੱਚੇ ਦੇ ਪੇਰੈਂਟਸ ਜਿਹੜੇ ਨੇ ਸਵੇਰੇ ਮਾਰਨਿੰਗ ਅਸੈਂਬਲੀ ਤੋਂ ਪਹਿਲਾਂ ਹੀ ਸਕੂਲ ਦੇ ਵਿੱਚ ਪਹੁੰਚੇ ਹੋਏ ਸੀ, ਸਿਰਫ ਇਸ ਕਰਕੇ ਲੜਨ ਲਈ ਕਿ ਹਾਂਜੀ, ਸਾਡੇ ਬੱਚੇ ਤੋਂ ਇਸ ਤਰੀਕੇ ਨਾਲ ਸਫਾਈ ਕਿਉਂ ਕਰਵਾਈ ਗਈ, ਘਰ ਵਿੱਚ ਸਾਡਾ ਬੱਚਾ ਚੱਕ ਕੇ ਪਾਣੀ ਦਾ ਗਲਾਸ ਤੱਕ ਨਹੀਂ ਲੈਂਦਾ ਅਤੇ ਤੁਸੀਂ ਉਸ ਤੋਂ ਸਫਾਈ ਕਰਵਾਈ। ਅਤੇ ਇੱਥੋਂ ਇਹ ਸਿੱਧਾ ਸਿੱਧਾ ਜ਼ਾਹਿਰ ਹੁੰਦਾ ਹੈ ਕਿ ਟੀਚਰ ਦੀ ਕਹੀ ਗੱਲ ਦੀ ਜਾਂ ਉਹਨਾਂ ਨੇ ਜੋ ਫੈਸਲਾ ਲਿਆ ਜਾਂ ਜੋ ਉਹਨਾਂ ਨੂੰ ਸਹੀ ਲੱਗਿਆ ਉਸ ਟਾਈਮ, ਉਹਦੀ ਕੋਈ ਵੈਲਿਊ ਨਹੀਂ ਹੈ। ਕੋਈ ਜੋ ਉਹਨਾਂ ਨੇ ਬੱਚੇ ਨੂੰ ਸਿਖਾਉਣ ਦੀ ਕੋਸ਼ਿਸ਼ ਕੀਤੀ, ਉਹ ਪੇਰੈਂਟਸ ਨੂੰ ਪਸੰਦ ਨਹੀਂ ਆਇਆ। ਸਾਰੀ ਦੀ ਸਾਰੀ ਜਿਹੜੀ ਸਟੱਡੀ ਹੈ ਅੱਜ ਕੱਲ੍ਹ, ਉਹ ਸਟੂਡੈਂਟ ਐਂਡ ਪੇਰੈਂਟਸ ਬੇਸਡ ਹੋ ਚੁੱਕੀ ਹੈ। ਟੀਚਰ ਦਾ ਵਿੱਚ ਕੋਈ ਰੋਲ ਹੀ ਨਹੀਂ ਰਹਿ ਗਿਆ। ਸਾਰਾ ਟੀਚਰ ਦੇ ਉੱਪਰ ਬਰਡਨ ਪਾਇਆ ਜਾਂਦਾ, ਉੱਧਰੋਂ ਪ੍ਰੈਸ਼ਰ, ਉੱਧਰੋਂ ਪ੍ਰੈਸ਼ਰ। ਹਾਲਾਂਕਿ ਜੋ ਉਹ ਕਰਨਾ ਚਾਹੁੰਦਾ ਜਾਂ ਜਿਸ ਤਰੀਕੇ ਨਾਲ ਉਹ ਬੱਚਿਆਂ ਨੂੰ ਸਿਖਾਉਣਾ ਚਾਹੁੰਦਾ, ਉਹਦੇ 'ਤੇ ਕਿਸੇ ਦਾ ਕੋਈ ਧਿਆਨ ਨਹੀਂ ਹੈ। ਸਾਰਾ ਜੋ ਕੁਛ ਵੀ ਹੁੰਦਾ ਬੱਚਿਆਂ ਦੇ ਅਤੇ ਉਹਨਾਂ ਦੇ ਮਾਪਿਆਂ ਦੇ ਹਿਸਾਬ ਦੇ ਨਾਲ ਚੱਲਦਾ ਅੱਜ ਕੱਲ੍ਹ, ਅਤੇ ਇਹ ਕੋਈ ਬਹੁਤੀ ਵਧੀਆ ਗੱਲ ਨਹੀਂ ਹੈ ਅਤੇ ਇਹ ਕਿਤੇ ਨਾ ਕਿਤੇ ਇਹਦਾ ਹਰਜਾਨਾ ਹਰ ਕੋਈ ਭਰ ਰਿਹਾ ਅਤੇ ਇਹ ਆਪਣੇ ਸਿਸਟਮ ਦੇ ਵਿੱਚ ਬਹੁਤ ਵੱਡੀ ਗਿਰਾਵਟ ਆਈ ਹੈ ਅਤੇ ਇਹਨੂੰ ਸਭ ਨੂੰ ਰਲ ਕੇ ਇਹਦਾ ਕੋਈ ਨਾ ਕੋਈ ਇਸ ਸਮੱਸਿਆ ਦਾ ਜਿਹੜਾ ਹੱਲ ਹੈ ਉਹ ਲੱਭਣਾ ਪਊਗਾ।